ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਤੇ ਬਈ ਜੀ ਰਾਤ ਆਪਾਂ ਕਬੂਤਰੀਆਂ ਦੇ ਰੰਗ ਲਾਇਆ ਸੀਗਾ, ਕਿਉਂਕਿ ਆਪਾਂ ਨਵੀਆਂ ਕਬੂਤਰੀਆਂ ਨੂੰ ਵੀ ਬਾਹਰ ਕੱਢਣਾ ਸੀਗਾ। ਤੇ ਕੱਲ ਨਵੀਆਂ ਕਬੂਤਰੀਆਂ ਬਾਹਰ ਨਿਕਲ ਗਈਆਂ ਸੀ, ਬਾਕੀ ਛਤਰੀ ਤੇ ਆ ਗਈਆਂ ਸੀਗੀਆਂ, ਕਿਉਂਕਿ ਪਹਿਲਾਂ ਉਹਨਾਂ ਨੂੰ ਆਪਾਂ ਛਤਰੀਆਂ ਤੇ ਬੰਨਿਆ ਹੋਇਆ ਸੀ ਇੱਕ ਦੋ ਦਿਨ, ਤੇ ਛਤਰੀ ਤੇ ਆ ਗਈਆਂ ਸੀ, ਠੀਕ ਹੈ। ਤੇ ਆਪਾਂ ਰੰਗ ਰੂੰਗ ਰਾਤ ਲਾਤੇ ਸੀ ਚਾਰ ਪੰਜ ਕਬੂਤਰੀਆਂ ਦੇ, ਨਾਲੇ ਆਪਾਂ ਉਹ ਵੀ ਦਿਖਾਵਾਂਗੇ ਤੇ ਨਾਲੇ ਅੱਜ ਆਪਾਂ ਉਡਾਵਾਂਗੇ ਵੀ, ਠੀਕ ਹੈ। ਤੇ ਜਿਹੜੇ ਆਪਾਂ ਕੱਲ ਵੀ ਕਬੂਤਰੀਆਂ ਉਡਾਈਆਂ ਸੀ, ਬਾਕੀ ਆਪਣੀ ਲੌਂਗ ਵੀਡੀਓ ਨਹੀਂ ਆਉਂਦੀ ਯਾਰ ਉਹਨਾਂ ਤੇ, ਕਿਉਂਕਿ ਆਪਾਂ ਕੰਮ ਤੇ ਚਲੇ ਜਾਈਦਾ, ਠੀਕ ਹੈ। ਤੇ ਫਿਰ ਤਾਂ ਔਖਾ ਜਿਹਾ ਹੋ ਜਾਂਦਾ ਥੋੜਾ ਜਿਹਾ। ਜਿੱਦਣ ਆਪਾਂ ਘਰੇ ਰਵਾਂਗੇ ਉਦਣ ਆਪਾਂ ਤੁਹਾਨੂੰ ਦਿਖਾਵਾਂਗੇ, ਹਾਂ ਵੀ ਆਪਣੇ ਕਬੂਤਰ ਇੰਨਾ ਉੱਡਦੇ, ਇੰਨਾ ਨਹੀਂ ਉੱਡਦੇ। ਜਿਹੜੇ ਆਪਾਂ ਕੱਲ ਉਡਾਏ ਸੀ, ਕੱਲ ਬਈ ਆਪਣੇ ਕਬੂਤਰ ਨੇ 4 ਵਜੇ ਦਾ ਟਾਈਮ ਕੀਤਾ ਸੀ ਛੇ ਬੱਚਿਆਂ ਨੇ, ਠੀਕ ਹੈ। ਉਹ ਵੀ ਤੁਹਾਨੂੰ ਮੈਂ ਦਿਖਾ ਦਿੰਨਾ। ਮੈਨੂੰ ਪਿੰਜਰਾ ਖੋਲ ਲੈਣ ਦਿਓ ਇੱਕ ਮਿੰਟ। ਤੇ ਕੋਲ ਹੀ ਮੇਰੇ ਨਾਲ ਹੀ ਚਾਹ ਵਾ। ਤੇ ਆਪਾਂ ਸਿੱਧਾ ਆ ਗਏ ਸੀ ਛੱਤ ਤੇ, ਠੀਕ ਹੈ। ਤੇ ਆਪਾਂ ਤੁਹਾਨੂੰ ਖੋਲ ਕੇ ਦਿਖਾਉਣੇ ਆ ਨਾਲੇ ਤਾਂ ਜਿਹੜੇ ਜਿਹੜੇ ਕਬੂਤਰਾਂ ਨੇ ਆਪਣਾ ਟਾਈਮ ਕੀਤਾ। ਆ ਬੈਠੀ ਕਬੂਤਰੀ ਆ ਟੂਸਿਆਂ ਵਾਲਾ, ਤੇ ਉਹ ਪਿੱਛੇ ਡੱਬੀ ਬੈਠੀ ਹੋਈ ਆ ਉੱਪਰ, ਇਹਦੇ ਰਾਤ ਰੰਗ ਲਾਇਆ ਆਪਾਂ। ਆ ਵੀ ਸੀਗੀ, ਇਹ ਵੀ ਬੜੀ ਉੱਪਰ ਖੜਦੀ ਜਾ ਕੇ, ਕਿਉਂਕਿ ਦਿਖਦਾ ਨਹੀਂ ਰੰਗ ਹਨਾ, ਫਿਰ ਯਾਰ ਐਵੇਂ ਗਵਾਚਣ ਦਾ ਵੀ ਥੋੜਾ ਨੁਕਸਾਨ ਹੋ ਜਾਂਦਾ। ਬਾਕੀ ਆ ਬੈਠੇ ਅੱਧੇ ਤਾਂ ਆਪਣੇ 2, 3, 4 ਵਜੇ ਵੀ ਬੈਠ, 3 ਕੁ ਵਜੇ ਤੱਕ ਬੈਠ ਗਏ ਸੀ ਅੱਧੇ ਕਬੂਤਰ, ਸਾਰੇ ਹੇਠਾਂ ਬੈਠੇ ਹੋਏ ਆ, ਠੀਕ ਹੈ। ਤੇ ਉਹ ਪਿਛਲੀ ਕਬੂਤਰੀ ਤੇ ਵੀ ਨਵਾਂ ਰੰਗ ਲਾਇਆ। ਬਾਕੀ ਮੈਂ ਤੁਹਾਨੂੰ ਦਿਖਾਉਣਾ ਸਾਰੇ ਵੀਰ ਭਰਾਵਾਂ ਨੂੰ ਜਿਹੜੇ ਜਿਹੜੇ ਆਪਾਂ ਨਵੀਆਂ ਕਬੂਤਰੀਆਂ ਦੇ ਰੰਗ ਲਾਇਆ ਵਾ, ਠੀਕ ਹੈ। ਤੇ ਬਾਕੀ ਵੀਡੀਓ ਦੇ ਨਾਲ ਬਣੇ ਰਹੋ ਸਾਰੇ ਵੀਰ ਭਰਾ। ਬਾਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਨਵੀਆਂ ਵੀਡੀਓ ਦੇਖਣ ਵਾਸਤੇ। ਕਰਦੇ ਆ ਫਿਰ ਵੀਡੀਓ ਨੂੰ ਸਟਾਰਟ, ਕਬੂਤਰ ਦਿਖਾਉਣੇ ਆ ਫਿਰ ਤੁਹਾਨੂੰ ਅੱਗੇ। ਉਹ ਜੀ ਹੁਣ ਆਪਾਂ ਖੁੱਡੇ ਦੇ ਵਿੱਚ ਆ ਗਏ ਆ, ਗੇਟ ਨੂੰ ਭੇੜ ਲਈਏ। ਤੇ ਨਾਲੇ ਇੱਕ ਗੱਲ ਹੋਰ, ਆਪਾਂ ਨਾਲੇ 4-5 ਦਿਨਾਂ ਦੇ ਵਿੱਚ ਲਗਾਤਾਰ ਆਪਾਂ ਕਬੂਤਰਾਂ ਦੇ ਰੰਗ ਲਾਤਾ ਸੀਗਾ, ਠੀਕ ਹੈ। ਬਾਕੀ ਆਪਣੀ ਇੱਧਰੋਂ ਇੱਕ ਕਬੂਤਰੀ ਰਹਿ ਗਈ ਆ, ਨਹੀਂ ਦੋ ਰਹਿ ਗਈਆਂ, ਨਹੀਂ ਸੌਰੀ ਤਿੰਨ। ਇਹਦੇ ਵੀ ਖੰਭ ਘੱਟ ਆ ਆਪਣੀ ਮੌਜੀ, ਇਹ ਵੀ ਆ ਗਈ ਸੀ ਛਤਰੀ ਤੇ। ਜਿਹੜੀ ਵਿਚਾਲੇ ਬੈਠੀ ਆ ਇਹਦੇ ਵੀ ਖੰਭ ਘੱਟ ਆ, ਠੀਕ ਹੈ। ਤੇ ਉਹ ਪਰਲੀ ਆ ਉਹਦੇ ਵੀ ਖੰਭ ਕੰਨੀ ਵਾਲੇ ਘੱਟ, ਆਪਾਂ ਤਾਂ ਨਹੀਂ ਰੰਗ ਲਾਇਆ। ਤਿੰਨ ਕਬੂਤਰੀਆਂ ਰਹਿ ਗਈਆਂ, ਬਾਕੀ ਆਪਣੇ ਸਾਰੀਆਂ ਕਬੂਤਰੀਆਂ ਦੇ ਰੰਗ ਲੱਗ ਗਿਆ, ਠੀਕ ਹੈ। ਜਿਹੜੀਆਂ ਕਬੂਤਰੀਆਂ ਦੇ ਆਪਾਂ ਨਵਾਂ ਰੰਗ ਲਾਇਆ ਆਪਾਂ ਉਹ ਦਿਖਾਵਾਂਗੇ ਹੁਣ, ਪੁਰਾਣੀਆਂ ਤੁਸੀਂ ਦੇਖੀਆਂ ਹੋਈਆਂ। ਜਿਹੜੇ ਵੀਰ ਭਰਾ ਨੇ ਨਹੀਂ ਦੇਖੀ ਵੀਡੀਓ, ਉਹ ਬੈਕ ਆਪਣੇ ਜਾ ਕੇ ਇੱਕ ਦੋ ਵੀਡੀਓ ਪਿੱਛੇ ਪਈਆਂ ਹੋਈਆਂ, ਉਹ ਦੇਖ ਲਿਓ ਜਾ ਕੇ, ਠੀਕ ਹੈ। ਤੇ ਹੁਣ ਆਪਾਂ ਕੈਮਰਾ ਟਿਕਾ ਦਈਏ, ਇੱਕ ਮਿੰਟ ਰੁਕ ਜਾਓ, ਅਗਲਾ ਕੈਮਰਾ ਕਰਦਾ, ਠੀਕ ਹੈ, ਤੇ ਫਿਰ ਦਿਖਾਉਣੇ ਆ ਤੁਹਾਨੂੰ। ਤੇ ਲਓ ਜੀ ਆਪਾਂ ਕੈਮਰਾ ਟਿਕਾ ਲਿਆ, ਹੁਣ ਐ ਨਹੀਂ ਪਤਾ ਹਿੱਲ ਵੀ ਜਾਵੇ ਨਾ ਹਿੱਲੇ। ਆਪਾਂ ਕਬੂਤਰ ਫੜਦੇ ਆਂ ਦਬਾ ਦਬ ਤੇ ਆਪਾਂ ਤੁਹਾਨੂੰ ਦਿਖਾਉਣੇ ਆ, ਠੀਕ ਹੈ, ਜਿਹੜੀਆਂ ਆਪਣੀਆਂ ਕਬੂਤਰੀਆਂ ਦਾ ਨਵਾਂ ਰੰਗ ਲਾਇਆ, ਠੀਕ ਹੈ। ਤੇ ਪਹਿਲਾਂ ਤਾਂ ਆਹ ਕਬੂਤਰੀ ਆ ਬਾਈ, ਇਹ ਵੀ ਕੱਲ ਖੁੱਡੇ ਚੋਂ ਨਿਕਲ ਗਈ ਸੀ, ਨਵੀਂ ਕਬੂਤਰੀ ਆ।
ਇਹਦਾ ਸੱਜਾ ਆਪਾਂ ਡੰਡਾ ਵਾਤਾ ਤੇ ਇਹਦਾ ਪੋਟਾ ਕਰਤਾ, ਠੀਕ ਹੈ। ਗੁਲਾਬੀ ਲਾਲ ਚੀਨੀ ਕਬੂਤਰੀ ਆ, ਇਹਨੂੰ ਵੀ ਬਾਹਰ ਕੱਢਣਾ ਹਜੇ, ਕਿਉਂਕਿ ਹਜੇ ਕੱਢੀ ਨਹੀਂ। ਛਤਰੀਆਂ ਤੇ ਆਪਾਂ ਬੰਨੀਆਂ ਹੋਈਆਂ। ਮੈਂ ਛਤਰੀਆਂ ਤੇ ਬਈ ਤਾਂ ਬੰਨ੍ਹ ਦਿੰਦਾ ਹੁੰਦਾ, ਮੰਨ ਲਓ ਯਾਰ ਕਈ ਵਾਰ ਹੁਣ ਜਿਵੇਂ ਕੱਲ ਮੁੰਡੇ ਨੇ ਕਬੂਤਰੀ ਕੱਢਤੀ, ਛਤਰੀ ਤੇ ਆ ਗਈ ਹਨਾ, ਤਾਂ ਆਪਾਂ ਬਣਾ ਦਈਦੀਆਂ। ਹਾਂ ਵੀ ਚੱਲ ਜਦੋਂ ਵੀ ਮੰਨ ਲਾ ਕਈ ਵਾਰ ਕਬੂਤਰ ਡਰ ਕੇ ਬਾਹਰ ਨਿਕਲ ਜਾਂਦਾ ਹਨਾ, ਤੇ ਡਰਦਾ ਕੀ ਯਾਰ ਵਾਪਸ ਹੀ ਨਹੀਂ ਆਉਂਦਾ, ਆਪਾਂ ਤਾਂ ਪਹਿਲਾਂ ਛਤਰੀ ਤੇ ਬੰਨ ਦਈਦੀਆਂ ਛਤਰੀਆਂ ਤੇ ਕਬੂਤਰੀਆਂ। ਤੇ ਇੱਕ ਕਬੂਤਰੀ ਆ ਵਾ, ਇੱਕ ਆਪਣੀ ਆ ਹੇਠਾਂ ਬੈਠੀ ਖੱਟਿਆਂ ਦੀ, ਉਹ ਵੀ ਮੈਂ ਫੜਦਾ ਤੁਹਾਨੂੰ। ਆਹ ਕਬੂਤਰੀ ਵੀ ਕੱਲ ਨਿਕਲ ਗਈ ਸੀਗੀ, ਇਹਦੇ ਵੀ ਆਪਾਂ ਡੰਡਾ ਵਾਹਿਆ ਹੋਇਆ ਸੱਜਾ ਤੇ ਇਹਦੀ ਵਿੱਠ ਆਪਾਂ ਕੀਤੀ ਹੋਈ ਆ ਹਰੀ। ਇਹ ਤੁਹਾਨੂੰ ਦਿਖਾਉਣਾ, ਘੈਂਟ ਬਹੁਤ ਲੱਗਦੀ ਆ। ਹਜੇ ਇਹਨਾਂ ਨੂੰ ਉਡਾਵਾਂਗੇ ਫਿਰ ਪਤਾ ਚੱਲੂ ਤੁਹਾਨੂੰ, ਠੀਕ ਹੈ। ਆਹ ਕੀਤੀ ਹੋਈ ਆ। ਤੇ ਆਹ ਕਬੂਤਰੀ ਇਹ ਵੀ ਕੱਲ ਸਿੱਧੀ ਛਤਰੀ ਤੇ ਆਈ ਆ। ਜਿਹੜੀ ਆ ਲਾਲ ਚੀਨੀ ਸੀ ਇਹ ਥੋੜਾ ਜਿਹਾ ਸਾਈਡ ਤੇ ਬੈਠ ਕੇ ਆ ਗਈ ਸੀ ਛਤਰੀ ਤੇ, ਠੀਕ ਹੈ। ਆਹ ਸਿੱਧੀ ਛਤਰੀ ਤੇ ਹੀ ਆਈ ਆ, ਦੇਖ ਲਓ ਇੱਕ ਵਾਰੀ ਕਬੂਤਰੀ। ਦੋ ਹੋ ਗਈਆਂ। ਤੀਜੀ ਕਬੂਤਰੀ ਆਪਾਂ ਉਹਦੇ ਦੋਨੋਂ ਸਾਈਡ ਸਾਤੇ ਵਾਹੇ ਹੋਏ ਆ, ਇੱਕ ਗੁਲਾਬੀ ਇੱਕ ਆਪਾਂ ਹਰਾ, ਠੀਕ ਹੈ। ਉਹ ਵੀ ਦਿਖਾਉਣਾ ਤੁਹਾਨੂੰ ਮੈਂ। ਰੰਗ ਜ਼ਰੂਰ ਦੱਸਿਓ ਹਾਂ ਵੀ ਇਹਨਾਂ ਚਾਰਾਂ ਪੰਜਾਂ ਕਬੂਤਰੀਆਂ ਚੋਂ ਕਿਹੜੀ ਦਾ ਵਧੀਆ ਲੱਗਿਆ ਤੇ ਕਿਹੜੀ ਦਾ ਨਹੀਂ। ਤੇ ਇੱਧਰ ਆਪਾਂ ਸਾਤਾ ਵਾਤਾ ਬਈ, ਠੀਕ ਹੈ। ਇੱਧਰ ਦੇਖ ਲਓ ਧਿਆਨ ਨਾਲ। ਤੇ ਇੱਧਰ ਆਪਾਂ ਹਰਾ ਸਾਤਾ ਵਾਤਾ, ਠੀਕ ਹੈ। ਬਾਕੀ ਹੁਣ ਇਹ ਵੀ ਉੱਚੀ ਜ਼ਿਆਦੀ ਉੱਡਦੀ ਆ ਤੇ ਇਹ ਵੀ ਹੌਲੀ ਹੌਲੀ ਖੁੱਲਦੀ ਜਾਂਦੀ ਆਪਣੀ ਕਬੂਤਰੀ, ਕਿਉਂਕਿ ਇੱਕ ਦੋ ਦਿਨ ਯਾਰ ਇਹ ਮਤਲਬ ਸਹੀ ਨਹੀਂ ਉੱਡਦੀ ਸੀ। ਇਹ ਜੇ ਆਪਾਂ ਮਤਲਬ ਵਾਹਵਾ ਦਿਨਾਂ ਬਾਅਦ ਕੱਢਦੇ ਨਾ ਕਬੂਤਰੀ ਨੂੰ, ਇਹ 2 ਦਿਨ ਤਾਂ ਸਾਈਡ ਤੇ ਹੀ ਬਹਿੰਦੀ ਹੈ, ਇਹ ਤੋਂ ਬਾਅਦ ਸਿੱਧਾ ਛਤਰੀ, ਤੀਜੇ ਦਿਨ ਛਤਰੀ ਤੇ ਆਉਣ ਲੱਗ ਜਾਂਦੀ ਆ ਤੇ ਬਹੁਤ ਵਧੀਆ ਉੱਡਦੀ। ਪਿਛਲੀ ਵਾਰ ਬਈ ਇਹ 7 ਦਾ ਟਾਈਮ ਕਰਦੀ ਸੀ ਸ਼ਾਮ ਦਾ, ਤੇ ਐਤਕੀ ਦੇਖੋ ਕੀ ਮਾਹੌਲ ਆ ਇਹਦਾ ਹਨਾ, ਕੀ ਬਣਦਾ ਕੀ ਨਹੀਂ। ਤੇ ਅੱਜ ਵੀ ਉਡਾਵਾਂਗੇ, ਕੱਲ ਵੀ ਆਪਾਂ ਉਡਾਏ ਸੀ। ਕੱਲ ਤਾਂ ਆਪਣੇ ਬਈ 4-5 ਕਬੂਤਰਾਂ ਨੇ ਬਈ ਤੇ 4 ਵਜੇ ਦਾ ਟਾਈਮ ਕੀਤਾ, ਬਾਕੀ ਆਪਾਂ ਦੱਸਿਆ ਹੀ ਹੋਇਆ ਤੁਹਾਨੂੰ, ਠੀਕ ਹੈ। ਤੇ ਆਹ ਦਿਖਾਤੀਆਂ, ਬਾਕੀ ਆ ਬਗਲਾਂ ਵਾਲੀ ਦਿਖਾ ਦਿੰਦਾ ਜਿਹੜੀ ਆ ਉੱਪਰ ਬੈਠੀ ਆ, ਆਹ ਵਾਲੀ, ਠੀਕ ਹੈ, ਆਹ ਵਾਲੀ। ਇਹ ਫੜ ਦੇ ਦਿਖਾਉਣੇ। ਇਹ ਜੀ ਜਿਹੜੀ ਉੱਚੀ ਜ਼ਿਆਦੀ ਖੜਦੀ ਹੈ ਬਈ, ਠੀਕ ਹੈ, ਇਹ ਆਉਂਦੀ ਨਹੀਂ ਜਲਦੀ, ਤੇ ਇਹਦੀਆਂ ਆਪਾਂ ਬਗਲਾਂ ਕਰਤੀਆਂ ਦੋਨੋਂ, ਆਹ ਦੇਖ ਲਓ, ਠੀਕ ਹੈ। ਇੱਧਰ ਵੀ ਦਿਖਾ ਦਿੰਦਾ। ਇਹ ਰੰਗ ਬਈ ਅੱਧਾ ਤਾਂ ਮੁੰਡੇ ਨੇ ਲਾਇਆ ਸੀ, ਅੱਧਾ ਮੈਂ ਲਾਇਆ ਸੀਗਾ, ਕਿਉਂਕਿ ਯਾਰ ਮੈਂ ਲੱਗਾ ਇੱਕ ਤਾਂ ਡਾਕਟਰ ਦੀ ਦੁਕਾਨ ਤੇ ਹਨਾ, ਉੱਥੇ ਰੰਗ ਰੁੰਗ ਜੇ ਹੱਥਾਂ ਨੂੰ ਜ਼ਿਆਦਾ ਲੱਗ ਜੇ ਭੈੜਾ ਲੱਗਦਾ ਹਨਾ ਬੰਦਾ। ਤੇ ਰਾਤ ਆਪਾਂ ਖੁਰਚ ਖੁਰਚ ਅੱਧਾ ਤਾਂ ਲਾਤਾ, ਅੱਧਾ ਤਾਂ ਰਹਿੰਦਾ ਨਹੀਂ ਪਿਆ, ਬਾਕੀ ਜਦੋਂ ਨਹਾਵਾਂਗੇ ਉਦੋਂ ਲਿੱਥ ਜੂਗਾ, ਠੀਕ ਹੈ। ਮੈਂ ਤਾਂ ਮੁੰਡਿਆਂ ਨੂੰ ਕਿਹਾ, ਮੈਂ ਚੱਲ ਤੁਸੀਂ ਕਰ ਦੋ, ਬਾਕੀ ਮੈਂ ਮੈਨੂੰ ਦੱਸੀ ਜਾਇਓ ਕਿਵੇਂ ਕਿਵੇਂ ਰੰਗ ਕਰਨਾ, ਫਿਰ ਮੈਂ ਦੱਸੂ ਹਾਂ ਵੀ ਆਹ ਕਿਵੇਂ ਕਰਨਾ ਕਿਵੇਂ ਨਹੀਂ। ਬਾਕੀ ਆ ਕਬੂਤਰੀ ਦੱਸੋ ਮੈਨੂੰ ਕਮੈਂਟ ਕਰਕੇ ਕਿਵੇਂ ਦੀ ਲੱਗੀ, ਠੀਕ ਹੈ। ਰੰਗ ਵੀ ਦੇਖ ਲਓ ਇਹਦਾ। ਤੇ ਹੁਣ ਜਿਹੜੇ ਇਹ ਆਪਣੀ ਕਬੂਤਰੀ ਹੋਰ ਰਹਿ ਗਈਆਂ, ਉਹ ਉੱਪਰ ਬੈਠੀਆਂ, ਉਹ ਵੀ ਮੈਂ ਫੜਦਾ, ਠੀਕ ਹੈ।
ਤੇ ਲਓ ਬਈ, ਇੱਕ ਤਾਂ ਆ ਗਈ ਕਬੂਤਰੀ, ਇਹਦੇ ਆਪਾਂ ਬਾਈ ਜੀ ਟੂਸੇ ਕਰਤਾ, ਚਾਰ ਟੂਸੇ ਕੀਤੇ ਹੋਏ ਆ ਖੰਭਾਂ ਵਾਲੇ। ਤੇ ਇੱਧਰ ਆਪਾਂ ਮੇਰੇ ਹਿਸਾਬ ਨਾਲ ਹਾਂ ਉਹ ਕੀਤਾ ਆਪਣਾ ਬਗਲ, ਠੀਕ ਹੈ। ਦੇਖ ਲਓ ਇੱਕ ਵਾਰੀ, ਇਹ ਵੀ ਕਬੂਤਰੀ ਖੱਟੀਆਂ ਅੱਖਾਂ ਦੀ ਆ, ਇਹਨੂੰ ਵੀ ਛਤਰੀ ਤੇ ਬੰਨਿਆ ਕਰਾਂਗੇ ਤੇ ਇਹਨੂੰ ਵੀ ਬਾਹਰ ਕੱਢ ਕੇ ਦੇਖਦੇ ਆ ਇਹ ਵੀ ਕੀ ਰਿਸਪੌਂਸ ਦਿੰਦੀ ਆ। ਬੱਚੇ ਤਾਂ ਕਢਾਏ ਹੋਏ ਸੀਗੇ, ਬਾਕੀ ਇਹਦਾ ਆਪਣੇ ਕੋਲੇ ਬੱਚਾ ਨਹੀਂ ਬਚਿਆ ਯਾਰ ਕੋਈ। ਜਿਹੜਾ ਇਹਦਾ ਨਾਲ ਦਾ ਇਹਦਾ ਮਤਲਬ ਮੇਲ ਸੀਗਾ, ਉਹ ਤਾਂ ਖੁੱਡੇ ਚੋਂ ਨਿਕਲ ਗਿਆ ਸੀ, ਉਹ ਛਤਰੀ ਤੇ ਨਹੀਂ ਲੱਗਾ ਹੋਇਆ ਸੀ, ਉਹ ਵੀ ਮੁੰਡੇ ਨੇ ਕੱਢਤਾ ਸੀ, ਪਤਾ ਨਹੀਂ ਮੇਰੇ ਤੋਂ ਨਿਕਲ ਗਿਆ, ਇਹ ਨਹੀਂ ਮੈਨੂੰ ਪਤਾ ਹਜੇ ਪੱਕਾ ਜੇ ਯਕੀਨ ਜਿਹਾ ਹੈ ਨਹੀਂ ਯਾਰ, ਕਿਉਂਕਿ ਉਦੋਂ ਕਬੂਤਰ ਉਡਾਉਣ ਦੇ ਚੱਕਰ 'ਚ ਨਾ ਪਤਾ ਜਿਹਾ ਨਹੀਂ ਚੱਲਦਾ ਹੁੰਦਾ ਕਾਹਲੀ ਕਾਹਲੀ 'ਚ, ਠੀਕ ਹੈ। ਇੱਕ ਆਹ ਕਬੂਤਰੀ ਆ, ਰੰਗ ਦੇ ਫਿਰ ਦੇਖ ਲਓ। ਬਾਕੀ ਪਿਛਲੀ ਵਾਰ ਆਪਾਂ ਲਾਲ ਲਾਤਾ ਸੀ ਪਿਛਲੀ ਵੀਡੀਓ ਦੇ ਵਿੱਚ, ਐਤਕੀ ਆਪਾਂ ਗੁਲਾਬੀ ਲਾ ਕੇ ਦੇਖ ਲਈਏ। ਮੈਂ ਸਾਰਿਆਂ ਨੂੰ ਜ਼ਰੂਰੀ ਆਪਾਂ ਲਾਲ ਹੀ ਲਾਉਣਾ ਹਨਾ। ਤੇ ਬਾਕੀ ਰੰਗ ਦੇਖਦੇ ਹਾਂ ਕਿਵੇਂ ਦਾ ਲੱਗਦਾ। ਉਹ ਜਾ ਵੜੀ। ਹੁਣ ਆਪਣੀ ਉਹ ਇੱਕ ਰਹਿ ਗਈ, ਉਹਦੀਆਂ ਥੋੜੀਆਂ ਨਾ ਲੰਮੀਆਂ ਖਿੱਚਵੀਆਂ ਬਗਲਾਂ ਮਾਰੀਆਂ, ਮਤਲਬ ਐ ਨੂੰ। ਮੈਂ ਦਿਖਾਉਣਾ ਬਾਕੀ ਤੁਹਾਨੂੰ। ਲੋਕੀ ਆਪਾਂ ਜਿਹੜੀ ਦੂਸਰੀ ਕਬੂਤਰੀ ਉਹ ਤੇ ਆਪਾਂ ਥੱਲੇ ਨੂੰ ਲਾਈਆਂ ਨਾ, ਅਬ ਇਹਦੀਆਂ ਆਪਾਂ ਐ ਨੂੰ ਪਰਾਂ ਨੂੰ ਲਾਈਆਂ, ਐ ਨੂੰ ਐ ਨੂੰ, ਦੇਖੋ ਜਿਆਦੀ ਲੰਮੀ ਕੀਤੀ ਹੋਈ ਆ, ਠੀਕ ਹੈ। ਤੇ ਇੱਧਰ ਸ਼ਾਇਦ ਆਪਾਂ ਇਹਦੇ ਡੰਡਾ ਵਾਹਿਆ, ਪਤਾ ਨਹੀਂ ਕੀ ਵਾਹਿਆ, ਨਹੀਂ ਸੌਰੀ ਬਗਲ, ਆਹ ਝਾਲਰ ਕੀਤੀ ਹੋਈ ਇਹਦੀ, ਠੀਕ ਹੈ। ਇਹ ਪਿਛਲੀ ਵਾਰੀ ਇਹ ਵੀ ਬਹੁਤ ਵਧੀਆ ਉੱਡੀ ਆ ਤੇ ਐਤਕੀ ਇਹ ਵੀ ਦੇਖੋ ਕੀ ਰਿਸਪੌਂਸ ਦਿੰਦੀ ਆ। ਬਾਕੀ ਆਪਾਂ ਬੱਚਿਆਂ 'ਚ ਪਾਲੀ ਸੀਗੀ ਆਪਾਂ, ਫਿਰ ਵੀ ਮੈਂ ਚਲ ਕੱਢੀਏ ਬਾਹਰ ਹਨਾ, ਕਿਉਂਕਿ ਯਾਰ ਕਬੂਤਰ ਆਪਣੇ ਕੋਲੇ ਥੋੜੇ ਰਹਿ ਗਈਆਂ ਸੀ, ਕਬੂਤਰੀਆਂ ਕਬੂਤਰ ਵੀ, ਕਿਉਂਕਿ ਦੋਸਤ ਤੁਹਾਨੂੰ ਪਤਾ ਮਣੀ ਵੀ ਆਇਆ ਸੀ ਯਾਰ ਮੁਕਤਸਰੋਂ, ਆਪਾਂ ਉਹਨੂੰ ਵੀ 7 ਬੱਚੇ ਦਿੱਤੇ ਸੀ। ਤੇ ਬਾਕੀ ਉਹ ਵੀਡੀਓ ਮੈਂ ਤਾਂ ਨਹੀਂ ਬਣਾ ਪਾਇਆ, ਉਧਰ ਮੈਂ ਫਰੀਦਕੋਟ ਗਿਆ ਸੀ। ਬਾਕੀ ਮੈਂ ਪਿਛਲੀ ਵੀਡੀਓ 'ਚ ਦੱਸ ਹੀ ਦਿੱਤਾ ਸੀਗਾ। ਚੱਲ ਜੇ ਕਿਸੇ ਨੂੰ ਨਹੀਂ ਪਤਾ ਚੱਲਿਆ, ਚੱਲ ਆਪਾਂ ਇੱਕ ਵਾਰੀ ਫੇਰ ਦੱਸ ਦਈਏ, ਠੀਕ ਹੈ। ਤੇ ਆਪਾਂ ਉਹਨਾਂ ਨੂੰ ਵੀ ਦਿੱਤੇ ਸੀਗੇ ਕਬੂਤਰ, ਤੇ ਬਾਕੀ ਆਪਾਂ ਵੀਡੀਓ ਵੂਡੀਓ ਬਣਾਈ ਨਹੀਂ, ਫਿਰ ਮੈਂ ਚਲੋ ਲੈ ਜਾਓ, ਹਨੇਰਾ ਜ਼ਿਆਦਾ ਹੋ ਗਿਆ ਸੀ, ਇੱਕ ਆਏ ਰਾਤ ਨੂੰ ਸੀ ਹਨਾ, ਤੇ ਫਿਰ ਮੈਂ ਛੱਡ ਕੇ ਆਇਆ ਸੀ ਉਹਨੂੰ ਘਰੇ ਵੀ। ਤੇ ਲਓ ਬਈ ਇਹਨੂੰ ਵੀ ਆਪਾਂ ਛੱਡ ਦਿੱਤਾ। ਹੁਣ ਕੋਈ ਦੇਖ ਲਈਏ ਕੋਈ ਕਬੂਤਰ ਰਹਿੰਦਾ ਤੇ ਨਹੀਂ ਰਹਿੰਦਾ, ਮੇਰੇ ਹਿਸਾਬ ਨਾਲ ਤੇ ਨਹੀਂ ਕੋਈ ਰਹਿੰਦਾ। ਬਾਕੀ ਮੈਂ ਬੈਕ ਕੈਮਰਾ ਕਰਕੇ ਦਿਖਾ ਦਿੰਦਾ ਤੁਹਾਨੂੰ। ਤੇ ਲਓ ਬਈ, ਬਾਕੀ ਤਾਂ ਆਪਣੇ ਕਬੂਤਰ ਤਾਂ ਪੁਰਾਣੇ ਆ, ਤੁਹਾਨੂੰ ਪਤਾ ਹੀ ਆ ਹਨਾ, ਤੇ ਉਹ ਰੰਗ ਲੱਗੀ ਹੋਏ ਬਾਕੀਆਂ ਦੇ। ਬਾਕੀ ਆ ਇੱਕ ਦੋ ਰਹਿ ਗਏ, ਤਿੰਨ ਕਬੂਤਰੀਆਂ ਜਿਹੜੀਆਂ ਤੁਹਾਨੂੰ ਮੈਂ ਦੱਸੀਆਂ ਹੋਈਆਂ ਵਾ। ਬਾਕੀ ਦਾ ਸਾਰਿਆਂ ਦੇ ਰੰਗ ਓਕੇ ਹੋਇਆ ਪਿਆ ਪੂਰਾ, ਠੀਕ ਹੈ। ਤੇ ਬਾਕੀ ਮੈਨੂੰ ਕਮੈਂਟ 'ਚ ਜ਼ਰੂਰ ਦੱਸੋ ਹਾਂ ਵੀ ਇਹਨਾਂ ਦੇ ਵਿੱਚੋਂ ਕਿਹੜੀਆਂ ਕਬੂਤਰ ਦੇ ਜਿਹੜੇ ਰੰਗ ਆ ਸੋਹਣੇ ਲੱਗੇ, ਕਿਹੜੀਆਂ ਦੇ ਨਹੀਂ ਲੱਗੇ। ਬਾਕੀ ਆਪਾਂ ਉਡਾਉਣੇ ਵੀ ਆ ਕਬੂਤਰੀਆਂ, ਕਿਉਂਕਿ ਕੱਲ ਵੀ ਉਡਾਈਆਂ ਹੋਈਆਂ ਸੀ ਯਾਰ, ਮੇਰਾ ਤੇ ਜੀ ਕਰਦਾ ਨਹੀਂ ਉਡਾਉਣ ਨੂੰ, ਕਿਉਂਕਿ ਕੱਲ 4 ਵਜੇ ਤੱਕ ਉੱਡੀਆਂ ਹਨਾ, ਅੱਜ ਦਾ ਨਹੀਂ ਪਤਾ ਯਾਰ ਘੱਟ ਜਾਣ ਕੀ ਕਰ ਜਾਣ। ਫਿਰ ਥੋੜਾ ਨਾ ਜੇ ਮੰਨ ਲਓ ਲਗਾਤਾਰ ਆਪਾਂ ਕੱਢਦੇ ਨਾ ਕਬੂਤਰ ਘਟ ਜਾਂਦਾ, ਤੇ ਕਈ ਵਾਰ ਉਹ ਘਟਦਾ ਘਟਦਾ ਘਟ ਜਾਂਦਾ ਹਨਾ। ਇੱਕ ਦਿਨ ਰੈਸਟ ਜ਼ਰੂਰੀ ਆ ਵੈਸੇ। ਜਿਹੜੇ ਨਾਲ ਦੇ ਯਾਰ ਮੁੰਡੇ ਕਹਿੰਦੇ, ਉਹ ਕਹਿੰਦੇ ਉਡਾਉਣਾ ਹੀ ਉਡਾਉਣੇ ਆ ਹਨਾ। ਹੁਣ ਆਪਾਂ ਵੀ ਉਹਨਾਂ ਦੀ ਵੀ ਮੰਨਣੀ ਪੈਣੀ ਆ, ਕਿਉਂਕਿ ਤਾਂ ਉਹੀ ਤਾਰਦੇ ਆ ਕਬੂਤਰ, ਮੰਨ ਲਾ ਜਦੋਂ ਉੱਡ ਕੇ ਆਉਂਦੇ ਆ, ਸਾਰੀ ਸਾਂਭ ਉਹੀ ਕਰਦੇ ਆ, ਆਪਾਂ ਦੱਸ ਦਈਦਾ ਉਹਨਾਂ ਨੂੰ ਕੀ ਕਰਨਾ ਕੀ ਨਹੀਂ ਕਰਨਾ, ਠੀਕ ਹੈ।
ਬਾਕੀ ਧੁੱਪ ਜੀ ਵੀ ਬਾਹਲੀ ਨਿਕਲ ਆਈ ਆ। ਤੇ ਬਾਕੀ ਅੱਜ ਦੇਖਦੇ ਆ। ਕੱਲ ਤਾਂ ਬਈ 33-35 ਟੈਂਪਰੇਚਰ ਸੀਗਾ, ਤੇ ਜਿਹੜਾ ਆਪਾਂ ਪਰਸੋਂ ਉਡਾਏ ਸੀ ਬਈ ਕਬੂਤਰ, ਉਦਣ ਆਪਣੇ 12 ਵਜੇ ਤੱਕ ਉੱਡੇ ਸੀਗੇ, ਠੀਕ ਹੈ। ਉਦਣ ਹੈਗਾ ਸੀ 40 ਟੈਂਪਰੇਚਰ ਤੇ ਕੱਲ ਸੀ 33-35 ਟੈਂਪਰੇਚਰ, ਠੀਕ ਹੈ। ਤੇ ਅੱਜ ਉਡਾਉਣੇ ਆ ਤੇ ਅੱਜ ਦੇਖਦੇ ਆ ਕਿੰਨਾ ਉੱਡਦੇ, ਕਿੰਨਾ ਕੁ ਨਹੀਂ ਉੱਡਦੇ। ਬਾਕੀ ਮੈਂ ਕਹਿੰਦਾ ਜਿਹੜੀਆਂ ਆਪਣੀਆਂ ਦੋ ਕਬੂਤਰੀਆਂ ਸਿੱਧੀਆਂ ਆਈਆਂ ਸੀ, ਇੱਕ ਤਾਂ ਉਹ ਜਿਹੜੀ ਵਿੱਠ ਵਾਲੀ ਹਰੀ, ਤੇ ਇੱਕ ਜਿਹੜੀ ਆ ਉਹ ਉੱਪਰ ਇੱਥੇ ਬੈਠੀ ਹੋਣੀ ਆ, ਇੱਕ ਮਿੰਟ ਕਿੱਧਰ ਗਈ, ਇੱਕ ਹੋਰ ਸੀ ਲਾਲ ਚੀਨੀ, ਉਹ ਬੈਠੀ ਪਈ ਪੋਟੇ ਵਾਲੀ, ਉਹ ਵੀ ਕੱਲ ਛਤਰੀ ਤੇ ਆ ਗਈ ਸੀ। ਮੈਂ ਕਹਿੰਦਾ ਇਹਨਾਂ ਦੋਨਾਂ ਨੂੰ ਵੀ ਉਡਾ ਦਈਏ ਨਾਲ, ਤੇ ਬਾਕੀ ਇੱਧਰੋਂ ਕਬੂਤਰ ਵੀ ਉਡਾਉਣੇ, ਉਹ ਵੀ ਮੈਂ ਤੁਹਾਨੂੰ ਦਿਖਾਉਣਾ ਇੱਕ ਵਾਰੀ। ਬਾਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਸਾਰੇ ਵੀਰ ਭਰਾ, ਠੀਕ ਹੈ। ਆਪਾਂ ਵਾਰੀ ਵਾਰੀ ਕਹੀਦਾ ਬਈ ਯਾਰ ਲੱਖ ਕਰਵਾ ਦਿਓ ਭਰਾ ਜਲਦੀ ਤੋਂ ਜਲਦੀ। ਜਿੰਨੇ ਵੀਰ ਭਰਾ ਆਪਣਾ ਵੀਡੀਓ ਵੇਖਦੇ ਆ, ਚੈਨਲ ਨੂੰ ਸਪੋਰਟ ਕਰਦੇ ਪਏ ਆ, ਧੰਨਵਾਦ ਉਹਨਾਂ ਦਾ ਤਾਂ। ਤੇ ਬਾਕੀ ਇੱਧਰੋਂ ਆਵੇ ਜਿਹੜੇ ਜਿਹੜੇ ਕਬੂਤਰਾਂ ਦੇ ਰੰਗ ਲੱਗਾ, ਆ ਵੀ ਆਪਣੀ ਛਤਰੀ ਤੇ ਹਜੇ ਨਹੀਂ ਲੱਗਾ ਆ। ਇੱਕ ਮਿੰਟ ਮੈਨੂੰ ਕੈਮਰਾ ਸਾਫ਼ ਕਰ ਲੈਣ ਦਿਓ, ਕੀ ਧੁੰਦਲਾ ਧੁੰਦਲਾ ਦਿਖਾਈ ਜਾਂਦਾ। ਲਓ ਜੀ, ਆਹ ਕਬੂਤਰ ਵੀ ਛਤਰੀ ਤੇ ਨਹੀਂ ਲੱਗਾ, ਤੇ ਬਾਕੀ ਆਹ ਕਬੂਤਰ ਵੀ ਆਪਾਂ ਉਡਾਈ ਦਾ ਤੇ ਆ ਵੀ ਉਡਾਈ ਦਾ, ਹਨਾ। ਤੇ ਇੱਕ ਅੱਧਾ ਉੱਪਰ ਬੈਠੇ ਹੋਣੇ ਆ, ਇੱਕ ਆ ਬੈਠਾ ਨਾਲ ਹੀ ਇਹਦੇ, ਤੇ ਬਾਕੀ ਉਹ ਥੱਲੇ ਬੈਠਾ ਹੋਇਆ ਕਬੂਤਰ, ਬਾਕੀ ਉਹ ਉੱਪਰ ਬੈਠਾ ਹੈ। ਉਹ ਕਬੂਤਰ ਕੱਲ ਆਪਣਾ ਬੈਠਾ ਆ, ਪਤਾ ਨਹੀਂ 2 ਵਜੇ, ਪਤਾ ਨਹੀਂ 3 ਵਜੇ ਬੈਠਾ ਉਹ ਵੀ ਤੀਜੀ ਚੌਥੀ ਉਡਾਈ ਆ ਉਹ ਬੱਚੇ ਦੀ, ਠੀਕ ਆ। ਉਹ ਵੀ ਮਤਲਬ ਖੜ ਕੇ ਹੀ ਉੱਡਦਾ, ਉੱਚਾ ਹੀ ਉੱਡਦਾ, ਥੱਲੇ ਥੁੱਲੇ ਦਾ ਘੱਟ ਹੀ ਆਉਂਦਾ ਉਹ ਵੀ, ਠੀਕ ਹੈ। ਤੇ ਅੱਜ ਆਪਾਂ ਉਡਾਉਣੇ ਆ, ਫਿਰ ਦੇਖਦੇ ਆ, ਠੀਕ ਹੈ। ਤੇ ਨਾਲੇ ਤੁਹਾਨੂੰ ਮੈਂ ਦਿਖਾਉਣਾ ਫਿਰ ਕਿੰਨਾ ਕੁ ਉੱਚਾ ਉੱਡਦੇ ਆ, ਕਿੰਨਾ ਕੁ ਨਹੀਂ ਉੱਡਦੇ, ਕਿਉਂਕਿ ਅੱਜ ਤਾਂ ਹਵਾ ਘੱਟ ਬਹੁਤ ਆ। ਛਤਰੀਆਂ ਆਪਾਂ ਦੋਨੋਂ ਲਾਤੀਆਂ ਤੇ ਦੇਖਦੇ ਆ ਫਿਰ, ਠੀਕ ਹੈ। ਤੇ ਬਾਕੀ ਇੱਧਰ ਸਿੱਜੜ ਸੁੱਜੜ ਵੀ ਆਪਾਂ ਬੜਾ ਚਿਰ ਹੋ ਗਿਆ ਤੁਹਾਨੂੰ ਦਰਸ਼ਨ ਨਹੀਂ ਕਰਾਏ। ਬਾਕੀ ਆਪਣੀ ਸਿੱਜੜੀ ਯਾਰ ਪਤਾ ਨਹੀਂ ਸੂਣ ਵਾਲੀ ਆ, ਪਤਾ ਨਹੀਂ ਨਹੀਂ ਸੂਣ ਵਾਲੀ, ਇਹ ਨਹੀਂ ਪਤਾ ਯਾਰ। ਆਹ ਭੈਣ ਚੋ ਇੱਕ ਆਹ ਕਬੂਤਰ ਬੜਾ ਗੰਦਾ ਹੈ, ਲੱਠਾ ਜਿਹਾ। ਇਹ ਯਾਰ ਭੂਆ ਦੇ ਮੁੰਡੇ ਨੇ ਮੈਨੂੰ ਦਿੱਤਾ, ਕਹਿੰਦਾ ਤੂੰ ਲੈ ਕੇ ਜਾ, ਲੈ ਕੇ ਜਾ, ਸਾਡੇ ਕਬੂਤਰ ਖਰਾਬ ਕਰਦਾ ਹਨਾ। ਮਤਲਬ ਉਹਦੇ ਕੋਲੇ ਲੱਕੇ ਆ, ਉਹਦੇ ਕੋਲੇ ਯਾਰ ਤੜਦਾ ਨਹੀਂ ਫਿਰ ਇਹ, ਤੇ ਇਹਦਾ ਆਪਾਂ ਦੇ ਹੀ ਦੇਣਾ ਯਾਰ ਕਿਸੇ ਨੂੰ। ਮੈਂ ਯਾਰ ਕੋਈ ਬੰਦਾ ਨਹੀਂ ਮੈਨੂੰ ਲੱਭਦਾ ਪਿਆ, ਇਹ ਤਾਂ ਆਪਾਂ ਚੁਕਾ ਦਈਏ। ਆਹ ਸਿੱਜੜੀ ਆ, ਪਤਾ ਨਹੀਂ ਸੂਣ ਵਾਲੀ ਆ ਤੇ ਨਹੀਂ ਯਾਰ। ਬਾਕੀ ਆਪਾਂ ਨੂੰ ਇਹਨਾਂ ਬਾਰੇ ਨੌਲੇਜ ਹੈ ਨਹੀਂ, ਕਿਉਂਕਿ ਆਪਾਂ ਕਦੇ ਰੱਖੇ ਨਹੀਂਗੇ, ਠੀਕ ਹੈ। ਬਾਕੀ ਇਹਨਾਂ ਨੂੰ ਵੀ ਪੱਠੇ ਪੁੱਠੇ ਪਾਏ ਹੋਏ ਆ, ਪਾਣੀ ਪੂਣੀ ਰੱਖਤਾ ਸੀਗਾ, ਖਾ ਖੂ ਕੇ ਹੁਣ ਬੈਠ ਗਏ ਆਪਦਾ। ਤੇ ਹੁਣ ਆਪਾਂ ਕਬੂਤਰ ਉਡਾਉਣੇ ਆ, ਠੀਕ ਹੈ। ਤੇ ਦੇਖਦੇ ਆ ਫਿਰ ਹੁਣ ਕਿੰਨੀ ਕੁ ਝੁੰਡ ਬਣਦਾ, ਕਿੰਨਾ ਕੁ ਨਹੀਂ ਝੁੰਡ ਬਣਦਾ, ਉਹ ਵੀ ਦਿਖਾਉਣੇ ਆ, ਠੀਕ ਹੈ ਤੁਹਾਨੂੰ। ਜੇ ਤਾਂ ਮਤਲਬ ਵੱਧ ਉੱਡੇ ਤੇ ਆਪਾਂ ਅਗਲੀ ਵੀਡੀਓ 'ਚ ਅਪਡੇਟ ਦੇ ਦਾਂਗੇ, ਹਾਂ ਵੀ ਇੰਨਾ ਉੱਡੇ, ਇੰਨਾ ਨਹੀਂ ਉੱਡੇ। ਬਾਕੀ ਅਗਲੀ ਵੀਡੀਓ ਨੂੰ ਦੇਖਣ ਵਾਸਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਵੀਰ ਭਰਾ। ਤੇ ਹੁਣ ਆਪਾਂ ਉਡਾਉਣੇ ਆ ਤੇ ਕਬੂਤਰ ਕੱਢਦੇ ਆ, ਤੇ ਬਾਕੀ ਦੇਖੀ ਜਾਇਓ ਵੀਡੀਓ ਨੂੰ।
ਤੇ ਲਓ ਜੀ, ਹੁਣ ਆਪਾਂ ਉਡਾ ਤੇ 3, 6, 7, 8, 9, 10, 11, 11 ਕਬੂਤਰੀਆਂ ਉਡਾਈਆਂ ਹੋਈਆਂ, ਠੀਕ ਹੈ। ਤੇ ਇਹਨੂੰ ਆਉਂਦੀਆਂ ਹੁਣ ਦਿਖਾਉਣਾ ਤੁਹਾਨੂੰ, ਆ ਗਈਆਂ ਅੱਧੀਆਂ। ਦੋ ਕਬੂਤਰੀਆਂ ਆਪਣੀਆਂ ਨਵੀਆਂ ਮੇਰੇ ਸਾਹਮਣੇ, ਇੱਕ ਆ ਫਿਰਦੀ। ਇੱਕ ਮਿੰਟ, ਇਹਨੂੰ ਆ ਜਾਣ ਤੇ ਫਿਰ ਪਤਾ ਚੱਲੂਗਾ ਇਹਦਾ। ਹਾਂ, ਉਹੀ ਆ, ਨਵੀਂ ਕਬੂਤਰੀ ਆ, ਲਾਲ ਚੀਨੀ, ਠੀਕ ਹੈ, ਆ ਗਈ। ਬਾਕੀ ਜਿਹੜੀ ਉਹ ਵਿੱਠ ਟੂਸੇ ਵਾਲੀ ਉਹ ਆ ਫਿਰਦੀ, ਉਹ ਤਾਂ ਵਧੀਆ ਹਜੇ ਨਾਲ ਨਾਲ ਫਿਰਦੀ ਪਈ ਆ। ਬਾਕੀ ਜਿਹੜੇ ਕਬੂਤਰ ਆਪਣੇ ਉਹ ਆਪਾਂ ਬਾਅਦ ਚੋਂ ਉਡਾਵਾਂਗੇ, ਉਹਨਾਂ ਨੂੰ ਕਹਿ ਦਾਂਗੇ। ਹੁਣ ਜਿਹੜੀਆਂ ਆਪਣੀਆਂ ਕਬੂਤਰੀਆਂ ਉੱਡਦੀਆਂ ਇਹ ਉਡਾਵਾਂਗੇ, ਠੀਕ ਹੈ। ਇਹ ਦੇਖਦੇ ਹਾਂ ਕਿੰਨਾ ਟਾਈਮ ਕਰਨਗੀਆਂ, ਕਿੰਨਾ ਕੁ ਨਹੀਂ ਕਰਦੀਆਂ। ਬਾਕੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਅਪਡੇਟ ਮਿਲ ਜੂਗੀ, ਠੀਕ ਹੈ। ਬਾਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫਿਰ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਤੇ ਬਾਕੀ ਓਕੇ ਬਾਈ ਜੀ ਸਾਰੇ ਵੀਰ ਭਰਾਵਾਂ ਨੂੰ।